ਕੋਈ ਬੇਦਾਗ, ਬਿਲਕੁਲ ਬਿਲਕੁਲ। ਮੇਰੇ ਉੱਥੇ ਰਿਸ਼ਤੇਦਾਰ ਰਹਿੰਦੇ ਨੇ।
ਕਾਂਗਰਸ ਬੜੀ ਵੱਡੀ ਲੀਡ ਨਾਲ ਜਿੱਤ ਰਹੀ ਹੈ ਤੇ ਦਰਿਆ ਪਾਰ ਕਰਦੇ ਉਹਦਾ ਹਲਕਾ ਤੇ ਉੱਥੇ ਸਿਰਫ ਕਾਂਗਰਸੀ ਉਮੀਦਵਾਰ ਨੂੰ 9000 ਵੋਟਾਂ ਪੈਂਦੀਆਂ ਨੇ।
ਬੰਦੇ ਦਾ ਆਪਣਾ ਕਿਰਦਾਰ, ਆਪਣਾ ਵਕਾਰ। ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਨੂੰ ਪੰਜਾਬ ਦਾ ਕਨਵੀਨਰ ਲਾਉਣ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਵਿੱਚ ਜਿਵੇਂ ਭੁਚਾਲ ਜਿਹਾ ਆ ਗਿਆ ਹੋਵੇ। ਭੁਚਾਲ ਆਉਣ ਦੇ ਬਾਅਦ ਜਿਵੇਂ ਕਿਹਾ ਜਾ ਰਿਹਾ ਹੈ ਕਿ ਸੁਖਪਾਲ ਖਹਿਰਾ ਹੋਣਾਂ ਨੇ ਜਿਵੇਂ ਆਪਣੇ ਅਹੁਦੇ ਤੋਂ ਜਿਹੜਾ ਹੈ ਉਹ ਅਸਤੀਫਾ ਦੇ ਦਿੱਤਾ, ਉਸ ਤੋਂ ਮਗਰੋਂ ਹੀ ਜਿਹੜੇ ਨੇ ਅੰਮ੍ਰਿਤਸਰ ਤੋਂ ਜਿਹੜੇ ਐਮਪੀ ਦੀ ਚੋਣ ਲੜ ਚੁੱਕੇ ਨੇ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਸਰਦਾਰ ਉਪਕਾਰ ਸਿੰਘ ਸੰਧੂ ਹੋਣੀ, ਉਹਨਾਂ ਨੇ ਵੀ ਆਪਣੇ ਕੱਲ ਫੇਸਬੁੱਕ ਪੇਜ ਦੇ ਉੱਤੇ ਆਪਣੇ ਇੱਕ ਸਟੇਟਸ ਜਿਹੜਾ ਪਾਇਆ ਹੈ, ਉਹਦੇ ਵਿੱਚ ਭਗਵੰਤ ਮਾਨ ਦੇ ਜਿਹੜਾ ਪਾਰਟੀ ਦਾ ਜਿਹੜਾ ਕਨਵੀਨਰ ਲਾਉਣ ਤੇ ਵਿਰੋਧ ਜਤਾਇਆ। ਪਰ ਉਹਨਾਂ ਸਰਦਾਰ ਉਪਕਾਰ ਸਿੰਘ ਸੰਧੂ ਮੇਰੇ ਨਾਲ ਨੇ। ਸੰਧੂ ਸਾਹਿਬ, ਕੀ ਮਕਸਦ ਸੀਗਾ ਇਸ ਪੋਸਟ ਦਾ ਜੀ?
ਇਸ ਤਰ੍ਹਾਂ ਜੀ, ਇਹ ਇੱਕ ਬੜੀ ਜ਼ਿੰਮੇਵਾਰੀ ਵਾਲੀ ਪੋਸਟ ਆ, ਪੰਜਾਬ ਦਾ ਪਾਰਟੀ ਦਾ ਪ੍ਰਧਾਨ। ਅੱਜ ਜਦੋਂ ਕਿ ਪਾਰਟੀ ਇਲੈਕਸ਼ਨ ਤੋਂ ਬਾਅਦ ਪੰਜਾਬ ਵਿੱਚ ਖੇਰੂ ਖੇਰੂ ਹੋ ਚੁੱਕੀ ਆ, ਵੈਂਟੀਲੇਟਰ ਤੇ ਆ, ਇੱਕ ਕਹਿ ਲਈਏ ਵੀ ਜਿਵੇਂ ਕੈਂਸਰ ਦੀ ਚੌਥੀ ਸਟੇਜ ਹੁੰਦੀ ਆ, ਔਰ ਬੜੇ ਸੂਝਵਾਨ ਤੇ ਸਮਝ ਰੱਖਣ ਵਾਲੇ ਆਗੂ ਦੀ ਜ਼ਰੂਰਤ ਸੀ ਕਿ ਉਹਨੂੰ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਬਣਾਇਆ ਜਾਂਦਾ। ਤੇ ਭਗਵੰਤ ਮਾਨ ਜੀ ਦਾ ਠੀਕ ਹੈ, ਉਹ ਇੱਕ ਹਾਰਡ ਵਰਕਰ ਆ, ਸਟਾਰ ਪ੍ਰਚਾਰਕ ਆ, ਸਭ ਕੁਝ ਠੀਕ ਹੈ, ਪਰ ਜਿਹੜਾ ਉਹਨਾਂ ਦਾ ਉਹ ਸ਼ਰਾਬ ਨਹੀਂ ਛੱਡ ਸਕਦੇ, ਸਵੇਰ ਤੋਂ ਲੈ ਕੇ ਰਾਤ ਤੱਕ ਸ਼ਰਾਬ ਪੀਣੀ, ਜਿਵੇਂ ਕਿ ਪਹਿਲਾਂ ਮੈਂ ਵੀ ਵਿਸ਼ਵਾਸ ਨਹੀਂ ਸੀ ਕਰਦਾ ਤੇ ਇਲੈਕਸ਼ਨ ਦੇ ਵਿੱਚ ਅਟਾਰੀ ਦੇ ਹਲਕੇ ਵਰਪਾਲ ਦੀ ਸਟੇਜ ਦੇ ਉੱਤੇ ਮਤਲਬ ਇੰਨੇ ਕੁ ਸ਼ਰਾਬੀ ਸਨ ਕਿ ਇੰਨੀ ਜ਼ਿਆਦਾ ਪਬਲਿਕ 'ਚ ਲੜਖੜਾ ਰਹੇ ਸਨ ਤੇ ਉਹ ਜੋ ਉਹਨਾਂ ਦੇ ਹਾਲਾਤ ਸਨ ਤੇ ਉਹ ਪਬਲਿਕ ਦੇ ਵਿੱਚ ਇੱਕ ਬੜਾ ਗਲਤ ਮੈਸੇਜ ਜਾਂਦਾ ਹੈ ਔਰ ਪਾਰਟੀ ਨੂੰ ਚਲਾਉਣ ਲਈ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਤੇ ਇੱਕ ਵਧੀਆ ਸੂਝਵਾਨ ਬੇਦਾਗ ਸ਼ਖਸੀਅਤ ਸੁਖਪਾਲ ਸਿੰਘ ਖਹਿਰਾ ਨੂੰ ਛੱਡ ਕੇ ਤੇ ਭਗਵੰਤ ਮਾਨ ਦੀ ਚੋਣ ਕਰਨੀ, ਇਹ ਸਾਡੇ ਕਨਵੀਨਰ ਸਾਹਿਬ ਮਿਸਟਰ ਅਰਵਿੰਦ ਕੇਜਰੀਵਾਲ ਜੀ ਤੇ ਵੀ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਆਉਂਦਾ ਆ। ਪਿੱਛੇ ਵੀ ਕਈ ਬੜੇ ਫੈਸਲੇ ਉਹਨਾਂ ਵੱਲੋਂ ਗਲਤ ਹੋਏ, ਪਰ ਸਮੇਂ ਦੀ ਨਜ਼ਾਕਤ ਨੂੰ ਮੁੱਖ ਰੱਖਦੇ ਹਾਂ, ਕਿਉਂਕਿ ਬੜੀ ਵੱਡੀ ਲੜਾਈ, ਲੋਕਾਂ ਨੂੰ ਬੜੀ ਵੱਡੀ ਆਸ ਸੀ ਕਿ ਜਿਹੜਾ ਇੱਕ ਸਿਸਟਮ ਦੇ ਵਿੱਚ ਬਦਲਾਅ ਲਿਆਉਣ ਦੀ ਲੜਾਈ ਲੜੀ ਜਾ ਰਹੀ ਆ, ਤੇ ਕਈ ਵਾਰੀ ਹੁੰਦਾ ਕਿ ਉਹ ਹਾਲਾਤਾਂ ਨੂੰ ਮੁੱਖ ਰੱਖ ਕੇ ਚੁੱਪ ਰਿਹਾ ਜਾਂਦਾ ਹੈ। ਪਰ ਅੱਜ ਵੀ ਜੇ ਅਜਿਹੇ ਫੈਸਲੇ ਲੈਣੇ ਆ ਤੇ ਇਹ ਕਿਤੇ ਨਾ ਕਿਤੇ ਸ਼ੰਕਾ ਪ੍ਰਗਟਾਉਂਦਾ ਹੈ ਕਿ ਕੀ ਕਾਰਨ ਆ, ਕੀ ਕਮਜ਼ੋਰੀਆਂ ਕੇਜਰੀਵਾਲ ਸਾਹਿਬ ਦੇ ਵਿੱਚ ਕਿ ਉਹਨਾਂ ਨੂੰ ਜਾਂ ਤੇ ਉਹ ਕੋਈ ਕੰਮ ਕਰਨ ਵਾਲੇ ਬੰਦੇ ਨੂੰ ਪਸੰਦ ਨਹੀਂ ਕਰਦੇ ਜਿਨ੍ਹਾਂ ਦਾ ਲੋਕਾਂ 'ਚ ਜਨ ਆਧਾਰ ਆ। ਹੁਣ ਖਹਿਰਾ ਸਾਹਿਬ ਦੇ ਬਾਰੇ ਅਸੀਂ ਪਿੱਛੇ ਫੀਡਬੈਕ ਕਿਸੇ ਨਾਲ ਵੀ ਗੱਲ ਕਰਦੇ ਹਾਂ, ਪਬਲਿਕ ਵਿਊਜ਼, ਆਈ ਮੀਨ ਜਹਾਂਗੀਰ ਜੀ ਦੇ ਹਲਕੇ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ, ਅਟਾਰੀ ਹਲਕੇ 'ਚ, ਮਜੀਠੇ ਹਲਕੇ 'ਚ, ਜਿੱਥੇ ਵੀ ਜਾਈਦਾ ਲੋਕਾਂ ਦੀ ਇੱਕ ਆਵਾਜ਼ ਵੀ ਇਸ ਵੇਲੇ ਜੇ ਕੋਈ ਪਾਰਟੀ ਨੂੰ ਚਲਾ ਸਕਦਾ, ਸੁਖਪਾਲ ਸਿੰਘ ਖਹਿਰਾ ਚਲਾ ਸਕਦਾ।
ਸੰਧੂ ਸਾਹਿਬ, ਜਦੋਂ ਤੁਸੀਂ ਇਲੈਕਸ਼ਨ ਦੇ ਦੌਰ ਸੀਗਾ ਉਦੋਂ ਇਹ ਗੱਲ
ਪਬਲਿਕ ਦੇ ਵਿੱਚ ਭਗਵੰਤ ਮਾਨ ਦਾ ਨਾ ਹੀ ਉਹ ਫਿਰ ਬੇਦਾਗ ਆ ਕੋਈ, ਮਤਲਬ ਉਹ ਤੇ ਇਸ ਤਰ੍ਹਾਂ ਦਾ ਕੋਈ ਹੈ ਨਹੀਂ।
ਜਿਹੜੀ ਕੋਈ ਬੇਦਾਗ, ਬਿਲਕੁਲ ਬਿਲਕੁਲ। ਮੇਰੇ ਉੱਥੇ ਰਿਸ਼ਤੇਦਾਰ ਰਹਿੰਦੇ ਨੇ।
ਕਾਂਗਰਸ ਬੜੀ ਵੱਡੀ ਲੀਡ ਨਾਲ ਜਿੱਤ ਰਹੀ ਹੈ ਤੇ ਦਰਿਆ ਪਾਰ ਕਰਦੇ ਉਹਦਾ ਹਲਕਾ ਤੇ ਉੱਥੇ ਸਿਰਫ ਕਾਂਗਰਸੀ ਉਮੀਦਵਾਰ ਨੂੰ 9000 ਵੋਟਾਂ ਪੈਂਦੀਆਂ ਨੇ।
ਬੰਦੇ ਦਾ ਆਪਣਾ ਕਿਰਦਾਰ, ਆਪਣਾ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਨੂੰ ਪੰਜਾਬ ਦਾ ਕਨਵੀਨਰ ਲਾਉਣ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਵਿੱਚ ਜਿਵੇਂ ਭੁਚਾਲ ਜਿਹਾ ਆ ਗਿਆ ਹੋਵੇ, ਭੁਚਾਲ ਆਉਣ ਦੇ ਬਾਅਦ ਜਿਵੇਂ ਕਿਹਾ ਜਾ ਰਿਹਾ ਹੈ ਕਿ ਸੁਖਪਾਲ ਖਹਿਰਾ ਹੋਣਾ ਨੇ ਜਿਵੇਂ ਆਪਣੇ ਅਹੁਦੇ ਤੋਂ ਜਿਹੜਾ ਹੈ ਉਹ ਅਸਤੀਫਾ ਦੇ ਦਿੱਤਾ, ਉਸ ਤੋਂ ਮਗਰੋਂ ਹੀ ਜਿਹੜੇ ਨੇ ਅੰਮ੍ਰਿਤਸਰ ਤੋਂ ਜਿਹੜੇ ਐਮਪੀ ਦੀ ਚੋਣ ਲੜ